ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਕਹਿੰਦੇ ਨੇ ਜੋ ਕੁੱਤੇ ਨੇ ਅੱਜ ਤੱਕ ਉਸੇ ਅੱਧੀ ਪੂੜੀ ਦੀ ਤਲਾਸ਼ ਵਿੱਚ ਜ਼ਮੀਨ ਨੂੰ ਸੁੰਘਦੇ ਹਨ। ਉਹ ਅੱਧੀ ਪੂੜੀ ਕਿਹੜੀ ਸੀ? ਉਹ ਪੂੜੀ ਦੀ ਗੱਲ ਕਰਨ ਜਾ ਰਹੇ ਹਾਂ। ਕਹਾਣੀ ਦਾ ਨਾਂ ਹੈ ਪੂੜੀ ਕੜਾਹੀ ਵਿੱਚੋਂ ਭੱਜ ਗਈ, ਲੇਖਕਾ ਕੌਰਪ੍ਰੀਤ। ਇੱਕ ਪਿੰਡ ਵਿੱਚ ਇੱਕ ਕਿਸਾਨ ਤੇ ਉਸ ਦੀ ਪਤਨੀ ਰਹਿੰਦੇ ਸਨ। ਕਿਸਾਨ ਦਾ ਨਾਂ ਮਨਸਾ ਤੇ ਉਸ ਦੀ ਪਤਨੀ ਦਾ ਨਾਂ ਗੁਰੂ ਸੀ। ਵੈਸੇ ਤਾਂ ਉਹ ਕਾਫੀ ਰੱਜੇ ਪੁੱਜੇ ਸਨ, ਪਰ ਘਰ ਵਿੱਚ ਕੰਮ ਕਰਨ ਵਾਲੇ ਬੰਦੇ ਘੱਟ ਸਨ। ਇਸ ਲਈ ਉਹਨਾਂ ਨੂੰ ਹਮੇਸ਼ਾ ਦੂਜਿਆਂ ਦੀ ਸਹਾਇਤਾ ਲੈਣੀ ਪੈਂਦੀ ਸੀ। ਵਿਸਾਖ ਦਾ ਮਹੀਨਾ ਸੀ। ਮਨਸੇ ਦੇ ਖੇਤਾਂ ਵਿੱਚ ਕਣਕ ਦੀ ਫਸਲ ਬਹੁਤ ਚੰਗੀ ਹੋਈ ਸੀ। ਉਸ ਦੀ ਵਾਢੀ ਵੀ ਹੋ ਚੁੱਕੀ ਸੀ, ਪਰ ਗਹਾਈ ਕਰਕੇ ਦਾਣੇ ਕੱਢਣ ਦਾ ਕੰਮ ਅਜੇ ਬਾਕੀ ਸੀ। ਹੋਰ ਸਾਰੇ ਕਿਸਾਨ ਆਪੋ ਆਪਣੇ ਕੰਮਾਂ ਵਿੱਚ ਲੱਗੇ ਹੋਏ ਸਨ। ਤੁਹਾਨੂੰ ਪਤਾ ਹੈ, ਜਦੋਂ ਵਾਢੀ ਦਾ ਸੀਜ਼ਨ ਹੁੰਦਾ ਹੈ ਤਾਂ ਸਾਰੇ ਕਿਸਾਨ ਤੇ ਕਾਮੇ ਬਹੁਤ ਰੁੱਝੇ ਹੁੰਦੇ ਹਨ। ਮਨਸੇ ਨੇ ਬਥੇਰਾ ਚਾਹਿਆ ਕਿ ਕੋਈ ਮਜ਼ਦੂਰ ਮਿਲ ਜਾਵੇ, ਪਰ ਮਜ਼ਦੂਰ ਨਾ ਮਿਲਿਆ। ਉਧਰ ਅਸਮਾਨ ਤੇ ਇੱਕ ਦੋ ਦਿਨਾਂ ਤੋਂ ਬੱਦਲ ਦਿਸਣ ਲੱਗ ਪਏ ਸਨ। ਡਰ ਸੀ ਕਿ ਜੇ ਕਿਧਰੇ ਮੀਂਹ ਪੈ ਗਿਆ ਤਾਂ ਸਾਰੀ ਫਸਲ ਭਿੱਜ ਕੇ ਖਰਾਬ ਹੋ ਜਾਵੇਗੀ। ਇਹਨਾਂ ਦਿਨਾਂ ਵਿੱਚ ਹੀ ਇੱਕ ਤਿਉਹਾਰ ਆ ਗਿਆ। ਉਸ ਦਿਨ ਕਿਸੇ ਨੇ ਕੰਮ ਨਾ ਕੀਤਾ, ਇਸ ਲਈ ਪਿੰਡ ਵਿੱਚ ਕਈ ਮਜ਼ਦੂਰ ਵਿਹਲੇ ਸਨ। ਮਨਸਾ ਉਹਨਾਂ ਕੋਲ ਗਿਆ ਤੇ ਕਿਸੇ ਤਰ੍ਹਾਂ ਪੰਜ ਆਦਮੀਆਂ ਨੂੰ ਦਾਣੇ ਕੱਢਣ ਲਈ ਮਨਾ ਲਿਆਇਆ। ਘਰ ਆ ਕੇ ਉਸਨੇ ਆਪਣੀ ਪਤਨੀ ਨੂੰ ਕਿਹਾ, ਅੱਜ ਤਿਉਹਾਰ ਦਾ ਦਿਨ ਏ, ਫਿਰ ਵੀ ਇਹ ਲੋਕ ਅੱਜ ਕੰਮ ਤੇ ਆਏ ਨੇ। ਦੁਪਹਿਰ ਨੂੰ ਇਹਨਾਂ ਨੂੰ ਪੂੜੀਆਂ ਬਣਾ ਕੇ ਖਵਾਈਂ। ਕੋਈ ਗਿਆਰਾਂ ਕੁ ਵਜੇ ਦੇ ਕਰੀਬ ਗੁਰੂ ਨੇ ਚੁੱਲ੍ਹੇ ਉੱਤੇ ਕੜਾਹੀ ਰੱਖੀ, ਉਸ ਵਿੱਚ ਤੇਲ ਪਾਇਆ। ਪਹਿਲਾਂ ਆਟੇ ਦੀ ਇੱਕ ਛੋਟੀ ਜਿਹੀ ਟਿੱਕੀ ਬਣਾ ਕੇ ਤੇਲ ਵਿੱਚ ਪਾਈ। ਜਦੋਂ ਤੇਲ ਖੂਬ ਕੜ੍ਹਨ ਲੱਗਿਆ ਤਾਂ ਉਸਨੇ ਇੱਕ ਟਿੱਕੀ ਕੱਢ ਲਈ। ਇਹ ਟਿੱਕੀ ਕੱਢ ਲਈ। ਇਸ ਤਰ੍ਹਾਂ ਕਰਨ ਨਾਲ ਤੇਲ ਦੀ ਕੜੱਤਣ ਘੱਟ ਜਾਂਦੀ ਹੈ। ਹੁਣ ਉਸਨੇ ਵੇਲਣੇ ਨਾਲ ਵੇਲ ਕੇ ਇੱਕ ਪੂੜੀ ਕੜਾਹੀ ਵਿੱਚ ਪਾਈ। ਉਦੋਂ ਹੀ ਰਸੋਈ ਵਿੱਚ ਕਿਸਾਨ ਦਾ ਮੁੰਡਾ ਬੁੱਧੂ ਪਤਾ ਨਹੀਂ ਕਿੱਧਰੋਂ ਆ ਗਿਆ ਤੇ ਇੱਧਰ ਉੱਧਰ ਦੀਆਂ ਚੀਜ਼ਾਂ ਫਰੋਲਣ ਲੱਗ ਪਿਆ।
ਮਾਂ ਨੇ ਉਸ ਵੱਲ ਵੇਖਿਆ। ਮਾਂ ਉਸ ਦਾ ਮੂੰਹ ਗੰਦਾ ਸੀ। ਮਾਂ ਨੇ ਉਸ ਦਾ ਉਸ ਨੂੰ ਫੜ ਕੇ ਉਸ ਦਾ ਮੂੰਹ ਸਾਫ਼ ਕਰ ਦਿੱਤਾ। ਬੁੱਧੂ ਬੁੜਬੁੜ ਕਰਦਾ ਰਸੋਈ ਵਿੱਚੋਂ ਚਲਾ ਗਿਆ। ਕੜਾਹੀ ਵਿੱਚ ਜਿਹੜੀ ਪੂੜੀ ਪਾਈ ਸੀ, ਉਹ ਇੰਨੀ ਦੇਰ ਤੱਕ ਸੜਨ ਲੱਗੀ। ਉਸ ਨੂੰ ਬਹੁਤ ਬੁਰਾ ਲੱਗਾ। ਉਸ ਨੂੰ ਬਹੁਤ ਬੁਰਾ ਲੱਗਿਆ ਕਿ ਬੁੱਧੂ ਦੀ ਮਾਂ ਨੇ ਉਸ ਦਾ ਜ਼ਰਾ ਵੀ ਖਿਆਲ ਨਹੀਂ ਕੀਤਾ। ਇੰਨੀ ਦੇਰ ਸੜਦੇ ਹੋਏ ਤੇਲ ਵਿੱਚ ਰੱਖ ਕੇ ਉਸ ਨੂੰ ਵਾਧੂ ਦੀ ਤਕਲੀਫ ਦਿੱਤੀ ਹੈ। ਬੁੱਧੂ ਦੀ ਮਾਂ ਨੇ ਜਲਦੀ ਨਾਲ ਉਹਨੂੰ ਉਲਟਾਉਣਾ ਚਾਹਿਆ ਤਾਂ ਉਹ ਹੋਰ ਚਿੜ ਗਈ। ਝੱਟ ਕੜਾਹੀ ਵਿੱਚੋਂ ਇਹ ਕਹਿੰਦੀ ਕੁੱਦ ਕੇ ਭੱਜ ਗਈ, ਤੂੰ ਬੁੱਧੂ ਦਾ ਮੂੰਹ ਪੂੰਝ ਤੇ ਮੈਂ ਚੱਲਦੀ ਹਾਂ। ਬੁੱਧੂ ਦੀ ਮਾਂ ਨੇ ਬਥੇਰੀ ਕੋਸ਼ਿਸ਼ ਕੀਤੀ ਕਿ ਉਸ ਨੂੰ ਫੜ ਲਵੇ, ਪਰ ਉਹ ਕਿੱਥੋਂ ਹੱਥ ਆਉਂਦੀ ਸੀ। ਝੱਟ ਘਰੋਂ ਨਿਕਲ ਕੇ ਖੇਤ ਵੱਲ ਭੱਜੀ। ਰਾਹ ਨਾਲ ਲੱਗਦੇ ਖੇਤ ਵਿੱਚ ਮਨਸਾ ਤੇ ਉਸਦੇ ਪੰਜੇ ਸਾਥੀ ਦਾਣੇ ਕੱਢ ਰਹੇ ਸਨ। ਇਹ ਪੂੜੀ ਉਹਨਾਂ ਕੋਲੋਂ ਲੰਘੀ ਤੇ ਕਹਿਣ ਲੱਗੀ, ਮੈਂ ਬੁੱਧੂ ਦੀ ਮਾਂ ਤੋਂ ਬਚ ਕੇ ਤੇ ਕੜਾਹੀ ਵਿੱਚੋਂ ਨਿਕਲ ਕੇ ਆਈ ਹਾਂ, ਤੁਹਾਡੇ ਤੋਂ ਵੀ ਬਚ ਕੇ ਨਿਕਲ ਜਾਵਾਂਗੀ, ਮੈਨੂੰ ਕੋਈ ਫੜ ਕੇ ਤਾਂ ਦੇਖੇ ਸਹੀ। ਉਹਨਾਂ ਆਦਮੀਆਂ ਨੇ ਜਦੋਂ ਦੇਖਿਆ ਕਿ ਚੰਗੀ ਭਲੀ ਪੱਕੀ ਪਕਾਈ ਪੂੜੀ ਕੋਲੋਂ ਭੱਜ ਭੱਜੀ ਜਾ ਰਹੀ ਹੈ, ਤਾਂ ਉਹਨਾਂ ਕੰਮ ਛੱਡ ਕੇ ਉਹਦੇ ਮਗਰ ਭੱਜੇ, ਪਰ ਉਹ ਹੱਥ ਨਾ ਆਈ। ਉਹ ਸਾਰੇ ਉਹਦੇ ਪਿੱਛੇ ਦੌੜਦੇ ਦੌੜਦੇ ਹੱਫ ਗਏ ਤੇ ਵਾਪਸ ਆ ਗਏ। ਅੱਗੋਂ ਪੂੜੀ ਨੂੰ ਇੱਕ ਖਰਗੋਸ਼ ਮਿਲਿਆ। ਉਹਨੂੰ ਦੇਖ ਕੇ ਪੂੜੀ ਬੋਲੀ, ਮੈਂ ਤਾਂ ਕੜਾਹੀ ਵਿੱਚੋਂ ਨਿਕਲ ਕੇ ਬੁੱਧੂ ਦੀ ਮਾਂ ਕੋਲੋਂ ਬਚ ਕੇ ਛੇ ਜਵਾਨਾਂ ਨੂੰ ਹਰਾ ਕੇ ਆਈ ਹਾਂ। ਭਾਊ ਖਰਗੋਸ਼, ਤੇਰੇ ਵੀ ਹੱਥ ਨਹੀਂ ਆਵਾਂਗੀ। ਖਰਗੋਸ਼ ਨੂੰ ਇਹ ਸੁਣ ਕੇ ਬਹੁਤ ਚਿੜ ਚੜ੍ਹੀ। ਉਸਨੇ ਬੜੀ ਤੇਜ਼ੀ ਨਾਲ ਉਸ ਦਾ ਪਿੱਛਾ ਕੀਤਾ। ਸੱਚੀ ਗੱਲ ਤਾਂ ਇਹ ਹੈ ਕਿ ਜੇ ਪੂੜੀ ਇੱਕ ਘੁਰਨ ਵਿੱਚ ਨਾ ਵੜ ਜਾਂ ਵੜ ਗਈ ਹੁੰਦੀ ਤਾਂ ਖਰਗੋਸ਼ ਨੇ ਉਸ ਨੂੰ ਫੜ ਹੀ ਲੈਣਾ ਸੀ। ਪੂੜੀ ਘੁਰਨੇ ਵਿੱਚ ਵੜੀ ਤਾਂ ਅੰਦਰ ਇੱਕ ਲੂੰਬੜੀ ਬੈਠੀ ਸੀ। ਉਹਨੇ ਪੂੜੀ ਨੂੰ ਅੰਦਰ ਵੜਦੇ ਦੇਖਿਆ ਤਾਂ ਝੱਟ ਖੜ੍ਹੀ ਹੋਈ ਤੇ ਕਿਹਾ, ਹੁਣ ਆਈ ਏਂ ਤਾਂ ਜਾਵੇਂਗੀ ਕਿੱਥੇ? ਪਰ ਪੂੜੀ ਓਨੀ ਪੈਰੀਂ ਮੁੜੀ ਤੇ ਇਹ ਆਖਦੀ ਹੋਈ ਭੱਜੀ, ਮੈਂ ਤਾਂ ਕੜਾਹੀ ਵਿੱਚੋਂ ਨਿਕਲ ਕੇ ਬੁੱਧੂ ਦੀ ਮਾਂ ਕੋਲੋਂ ਬਚ ਕੇ ਛੇ ਜਵਾਨਾਂ ਨੂੰ ਹਰਾ ਕੇ ਤੇ ਖਰਗੋਸ਼ ਨੂੰ ਉੱਲੂ ਬਣਾ ਕੇ ਆਈ ਹਾਂ। ਮੋਟੋ ਮਾਸੀ, ਮੈਂ ਤੇਰੇ ਹੱਥ ਵੀ ਨਹੀਂ ਆਉਂਦੀ। ਲੂੰਬੜੀ ਨੇ ਕਿਹਾ, ਜਾਂਦੀ ਕਿੱਥੇ? ਰਤਾ ਠਹਿਰ ਤਾਂ, ਹੁਣੇ ਦੱਸਦੀ ਹਾਂ ਤੈਨੂੰ ਤੇਰੇ ਹੈਂਕੜ ਦਾ ਪਤਾ।
ਇਹ ਕਹਿ ਕੇ ਉਹ ਪੂੜੀ ਦੇ ਪਿੱਛੇ ਭੱਜੀ, ਪਰ ਪੂੜੀ ਬੜੀ ਚਲਾਕ ਸੀ। ਉਸਨੇ ਝੱਟ ਇੱਕ ਕਿਸਾਨ ਦੇ ਘਰ ਵੱਲ ਮੂੰਹ ਕੀਤਾ। ਉਸ ਘਰ ਵਿੱਚ ਕੁੱਤੇ ਸਨ। ਭਲਾ ਕੁੱਤਿਆਂ ਦੇ ਹੁੰਦਿਆਂ ਲੂੰਬੜੀ ਉੱਥੇ ਕਿਵੇਂ ਜਾਂਦੀ? ਮਜਬੂਰੀ ਵਿੱਚ ਵਿਚਾਰੀ ਰੁਕ ਗਈ। ਕਿਸਾਨ ਦੇ ਘਰ ਕੋਲ ਇੱਕ ਮਰੀਅਲ ਜਿਹੀ ਕੁੱਤੀ ਬੈਠੀ ਸੀ। ਉਸ ਦੇ ਪੰਜ ਬੱਚੇ ਇੱਧਰ-ਉੱਧਰ ਫਿਰ ਰਹੇ ਸਨ। ਉਹਨਾਂ ਦਾ ਵੀ ਜੀਅ ਕੀਤਾ ਕਿ ਇਸ ਪੂੜੀ ਨੂੰ ਖਾ ਜਾਈਏ। ਪੂੜੀ ਨੇ ਕਿਹਾ, ਮੈਂ ਕੜਾਹੀ ਵਿੱਚੋਂ ਨਿਕਲ ਕੇ, ਬੁੱਧੂ ਦੀ ਮਾਂ ਤੋਂ ਬਚ ਕੇ, ਛੇ ਜਵਾਨਾਂ ਨੂੰ ਹਰਾ ਕੇ, ਖਰਗੋਸ਼ ਨੂੰ ਉੱਲੂ ਬਣਾ ਕੇ, ਮੋਟੀ ਲੂੰਬੜੀ ਨੂੰ ਧੋਖਾ ਦੇ ਕੇ ਆਈ ਹਾਂ। ਮੈਂ ਤੁਹਾਡੇ ਹੱਥ ਵੀ ਨਹੀਂ ਆਉਂਦੀ। ਕੁੱਤੀ ਬੜੀ ਚਲਾਕ ਸੀ। ਉਹ ਅੱਗੇ ਨੂੰ ਮੂੰਹ ਕਰਕੇ ਉੱਚਾ ਸੁਣਨ ਦਾ ਬਹਾਨਾ ਕਰਦੀ ਹੋਈ ਕਹਿਣ ਲੱਗੀ, ਕੁੜੇ ਪੂੜੀਏ, ਕੀ ਕਹਿੰਦੀ ਆ? ਮੈਂ ਜ਼ਰਾ ਉੱਚਾ ਸੁਣਦੀ ਆਂ। ਪੂੜੀ ਕੁਝ ਨੇੜੇ ਆਈ। ਕੁੱਤੀ ਨੇ ਆਪਣਾ ਮੂੰਹ ਬੋਲਿਆਂ ਦੀ ਤਰ੍ਹਾਂ ਜ਼ਰਾ ਅੱਗੇ ਕੀਤਾ। ਪੂੜੀ ਫੇਰ ਉਹੀ ਕਹਿਣ ਲੱਗੀ, ਕੜਾਹੀ ਵਿੱਚੋਂ ਨਿਕਲ ਕੇ, ਬੁੱਧੂ ਦੀ ਮਾਂ ਤੋਂ ਬਚ ਕੇ, ਛੇ ਜਵਾਨਾਂ ਨੂੰ ਹਰਾ ਕੇ, ਖਰਗੋਸ਼ ਨੂੰ ਉੱਲੂ ਬਣਾ ਕੇ ਤੇ ਮੋਟੋ ਮਾਸੀ ਲੂੰਬੜੀ ਨੂੰ ਧੋਖਾ ਦੇ ਕੇ ਆਈ ਹਾਂ। ਤੇ ਪੂੜੀ ਦੇ ਇੰਨਾ ਹੀ ਕਿਹਾ ਸੀ ਕਿ ਕੁੱਤੀ ਨੇ ਝੜੱਪਾ ਮਾਰਿਆ, ਹੱਪ, ਤੇ ਅੱਧੀ ਪੂੜੀ ਉਸ ਦੇ ਮੂੰਹ ਵਿੱਚ ਆ ਗਈ। ਹੁਣ ਜੋ ਅੱਧੀ ਪੂੜੀ ਬਚੀ ਸੀ, ਉਹ ਇੰਨੀ ਤੇਜ਼ੀ ਨਾਲ ਭੱਜੀ ਕਿ ਅੱਗੇ ਜਾ ਕੇ ਪਤਾ ਨਹੀਂ ਕਿਵੇਂ ਜ਼ਮੀਨ ਵਿੱਚ ਧੱਸ ਗਈ। ਕੁੱਤੀ ਨੇ ਆਪਣੇ ਪੰਜਾਂ ਕਤੂਰਿਆਂ ਨੂੰ ਬੁਲਾ ਕੇ ਪੂੜੀ ਲੱਭਣ ਲਈ ਕਿਹਾ, ਪਰ ਉਹਨਾਂ ਨੂੰ ਪੂੜੀ ਨਾ ਲੱਭੀ। ਇਸੇ ਲਈ ਹੁਣ ਤੱਕ ਸਾਰੇ ਕੁੱਤੇ ਉਸੇ ਅੱਧੀ ਪੂੜੀ ਦੀ ਤਲਾਸ਼ ਵਿੱਚ ਹਰ ਵੇਲੇ ਜ਼ਮੀਨ ਸੁੰਘਦੇ ਫਿਰਦੇ ਹਨ। ਉਹ ਕਹਿੰਦੇ ਹਨ ਕਿ ਇਸ ਨੇ ਸਾਡੀ ਨਕੜ ਦਾਦੀ ਦੀ ਨਕੜ ਦਾਦੀ ਨੂੰ ਧੋਖਾ ਦਿੱਤਾ ਸੀ, ਪਰ ਉਹਨਾਂ ਨੂੰ ਅੱਜ ਵੀ ਉਸ ਅੱਧੀ ਪੂੜੀ ਦਾ ਕਿਧਰੇ ਪਤਾ ਨਹੀਂ ਲੱਗਾ। ਸੋ ਦੋਸਤੋ, ਇਹ ਕਹਾਣੀ ਬਚਪਨ ਦੀ ਸੀ, ਸਕੂਲ ਟਾਈਮ ਦੀ ਸੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਇਸ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਅਕੱਥ ਜ਼ਿੰਦਗੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।